ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਵਿਸ਼ਾ ਬਹੁਤ ਹੀ ਦਿਲਚਸਪ ਹੈ। ਗੁਰਬਾਣੀ ਅਤੇ ਇਤਿਹਾਸ ਦਾ ਆਪਸ ਵਿੱਚ ਕੀ ਰਿਸ਼ਤਾ ਹੈ? ਕੀ ਗੁਰਬਾਣੀ ਸਿਰਫ ਇੱਕ ਰੂਹਾਨੀ ਸੰਦੇਸ਼ ਹੈ ਜੋ ਹਰ ਸਮੇਂ ਲਈ ਹੈ, ਜਾਂ ਫਿਰ ਇਸ ਨੂੰ ਸਮਝਣ ਲਈ ਉਸ ਦੌਰ ਦੇ ਇਤਿਹਾਸ ਨੂੰ ਜਾਣਨਾ ਵੀ ਜ਼ਰੂਰੀ ਹੈ? ਆਓ ਇਸ ਗੱਲ ਦੀ ਤਹਿ ਤੱਕ ਚੱਲੀਏ।
ਇਹ ਸਵਾਲ ਨਾ ਬਹੁਤ ਵੱਡਾ ਹੈ ਅਤੇ ਇਸ ਤੇ ਵਿਦਵਾਨ ਹਮੇਸ਼ਾ ਚਰਚਾ ਕਰਦੇ ਰਹਿੰਦੇ ਨੇ। ਇੱਕ ਪਾਸੇ ਇਹ ਵਿਚਾਰ ਹੈ ਕਿ ਗੁਰਬਾਣੀ ਤਾਂ ਧੁਰ ਕੀ ਬਾਣੀ ਹੈ, ਇਸ ਦਾ ਸੱਚ ਸਮੇਂ ਦੀਆਂ ਹੱਦਾਂ ਤੋਂ ਪਰੇ ਹੈ, ਤੇ ਦੂਜੇ ਪਾਸੇ ਇਹ ਗੱਲ ਵੀ ਹੈ ਕਿ ਜੇ ਅਸੀਂ ਉਸ ਸਮੇਂ ਨੂੰ ਸਮਝ ਲਈਏ ਜਦੋਂ ਬਾਣੀ ਉਚਾਰੀ ਗਈ ਸੀ, ਤਾਂ ਇਸ ਦੇ ਅਰਥ ਹੋਰ ਵੀ ਡੂੰਘੇ ਹੋ ਜਾਂਦੇ ਨੇ। ਤਾਂ ਫਿਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਣ ਲਈ ਆਪਾਂ ਇੱਕ-ਇੱਕ ਕਰਕੇ ਚਾਰ ਪੜਾਵਾਂ ਚੋਂ ਲੰਘਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਦੀਵੀ ਸ਼ਬਦ ਦੀ, ਫਿਰ ਦੇਖਾਂਗੇ ਇਤਿਹਾਸਕ ਪ੍ਰਸੰਗ ਨੂੰ, ਉਸ ਤੋਂ ਬਾਅਦ ਰਿਵਾਇਤੀ ਬਿਰਤਾਂਤ ਯਾਨੀ ਕਿ ਸਾਖੀਆਂ ਦੀ ਗੱਲ ਹੋਵੇਗੀ, ਤੇ ਅਖੀਰ ਵਿੱਚ ਆਪਾਂ ਇਹਨਾਂ ਸਾਰਿਆਂ ਨੂੰ ਜੋੜ ਕੇ ਇੱਕ ਸੰਤੁਲਿਤ ਦ੍ਰਿਸ਼ਟੀਕੋਣ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਚਲੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰਬਾਣੀ ਦੇ ਉਸ ਪਹਿਲੂ ਦੀ ਜਿਹੜਾ ਕਹਿੰਦਾ ਹੈ ਕਿ ਇਹ ਸਮੇਂ ਤੋਂ ਪਰੇ ਹੈ। ਇਸ ਨਜ਼ਰੀਏ ਮੁਤਾਬਿਕ ਗੁਰਬਾਣੀ ਦਾ ਸੰਦੇਸ਼ ਕਿਸੇ ਇੱਕ ਖਾਸ ਸਮੇਂ ਜਾਂ ਥਾਂ ਲਈ ਨਹੀਂ, ਸਗੋਂ ਇਹ ਤਾਂ ਹਰ ਯੁੱਗ ਤੇ ਹਰ ਇਨਸਾਨ ਲਈ ਹੈ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ।
ਦੇਖੋ, ਜਿਵੇਂ ਕਿ JAPJI SAHIB ਵਿੱਚ ਵੀ ਫਰਮਾਨ ਹੈ ਕਿ ਪਰਮਾਤਮਾ ਦੀ ਵਡਿਆਈ ਬੇਅੰਤ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਮਕਿਨ ਨਹੀਂ ਹੈ। ਬਿਲਕੁਲ ਇਹੀ ਗੱਲ ਗੁਰਬਾਣੀ ਦੇ ਸੰਦੇਸ਼ ਤੇ ਲਾਗੂ ਹੁੰਦੀ ਹੈ। ਇਹ ਇੱਕ ਅਜਿਹਾ ਅਟਲ ਸੱਚ ਹੈ ਜਿਸ ਦੀ ਕੋਈ ਹੱਦ ਨਹੀਂ, ਕੋਈ ਸੀਮਾ ਨਹੀਂ।
ਤਾਂ ਇਸ ਨਜ਼ਰੀਏ ਨਾਲ ਦੇਖੀਏ ਤਾਂ ਸ਼ਬਦ ਹੀ ਸਭ ਕੁਝ ਹੈ, ਸ਼ਬਦ ਹੀ ਗੁਰੂ ਹੈ। ਹਾਂ, ਇਹ ਠੀਕ ਹੈ ਕਿ ਸ਼ਬਦ ਇਤਿਹਾਸ ਵਿੱਚ ਪ੍ਰਗਟ ਹੋਇਆ, ਪਰ ਇਹ ਇਤਿਹਾਸ ਤੇ ਨਿਰਭਰ ਨਹੀਂ ਹੈ। ਇਸ ਦਾ ਅਸਲ ਮਕਸਦ ਤਾਂ ਹਰ ਪੀੜ੍ਹੀ ਨੂੰ ਹਰ ਦੌਰ ਵਿੱਚ ਰੋਸ਼ਨੀ ਦੇਣਾ ਹੈ।
ਅੱਛਾ, ਹੁਣ ਆਪਾਂ ਕਹਾਣੀ ਦਾ ਦੂਜਾ ਪਾਸਾ ਦੇਖਦੇ ਹਾਂ। ਕੀ ਹੁੰਦਾ ਹੈ ਜਦੋਂ ਅਸੀਂ ਗੁਰਬਾਣੀ ਨੂੰ ਉਸ ਦੇ ਇਤਿਹਾਸਿਕ ਸ਼ੀਸ਼ੇ ਵਿੱਚੋਂ ਦੇਖਦੇ ਹਾਂ? ਇਹ ਨਜ਼ਰੀਆ ਕਹਿੰਦਾ ਹੈ ਕਿ ਜੇ ਅਸੀਂ ਇਤਿਹਾਸ ਨੂੰ ਸਮਝ ਲਈਏ ਤਾਂ ਬਾਣੀ ਦੇ ਅਰਥ ਹੋਰ ਵੀ ਜ਼ਿਆਦਾ ਨਿਖਰ ਕੇ ਸਾਹਮਣੇ ਆਉਂਦੇ ਨੇ।
ਇਹ ਸਲਾਈਡ ਨਾ ਇਸ ਫਰਕ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੀ ਏ। ਦੇਖੋ, ਇੱਕ ਪਾਸੇ ਹੈ ਦਾਰਸ਼ਨਿਕ ਪਾਠ, ਯਾਨੀ ਕਿ ਉਹ ਸੱਚਾਈਆਂ ਜਿਹੜੀਆਂ ਹਮੇਸ਼ਾ ਲਈ ਨੇ, ਤੇ ਦੂਜੇ ਪਾਸੇ ਜਦੋਂ ਆਪਾਂ ਇਤਿਹਾਸ ਨੂੰ ਨਾਲ ਜੋੜ ਕੇ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਉਹ ਸੱਚ ਗੁਰੂਆਂ ਦੇ ਵੇਲੇ ਦੀਆਂ ਖਾਸ ਘਟਨਾਵਾਂ ਤੇ ਚੁਣੌਤੀਆਂ ਦੇ ਜਵਾਬ ਵਿੱਚ ਕਿਵੇਂ ਵਰਤਿਆ ਗਿਆ। ਇਸ ਤਰ੍ਹਾਂ ਬਾਣੀ ਸਦੀਵੀ ਵੀ ਹੈ ਤੇ ਸਮਕਾਲੀ ਵੀ।
ਪਰ ਇੱਥੇ ਇਤਿਹਾਸ ਦਾ ਮਤਲਬ ਸਿਰਫ ਤਾਰੀਕਾਂ ਯਾਦ ਕਰਨਾ ਨਹੀਂ ਹੈ। ਨਹੀਂ, ਇਹ ਤਾਂ ਇੱਕ ਤਰ੍ਹਾਂ ਦੀ ਖੋਜਬੀਨ ਹੈ। ਆਪਾਂ ਉਸ ਵੇਲੇ ਦੇ ਸਮਾਜ, ਸਿਆਸਤ, ਲੋਕਾਂ ਦੇ ਰਹਿਣ-ਸਹਿਣ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਇਹ ਪਤਾ ਲੱਗੇ ਕਿ ਗੁਰੂ ਸਾਹਿਬ ਕਿਹੜੇ ਹਾਲਾਤਾਂ ਵਿੱਚ ਕਿਹੜੇ ਸਵਾਲਾਂ ਦੇ ਜਵਾਬ ਦੇ ਰਹੇ ਸਨ।
ਹੁਣ ਆਂਦਾ ਹੈ ਤੀਜਾ ਤੇ ਮੇਰੇ ਖਿਆਲ 'ਚ ਸਭ ਤੋਂ ਦਿਲਚਸਪ ਹਿੱਸਾ, ਸਾਖੀਆਂ, ਯਾਨੀ ਕਿ ਕਹਾਣੀਆਂ। ਸਦੀਆਂ ਤੋਂ ਇਹਨਾਂ ਕਹਾਣੀਆਂ ਨੇ ਗੁਰਬਾਣੀ ਦੇ ਡੂੰਘੇ ਫਲਸਫੇ ਨੂੰ ਗੁਰੂਆਂ ਦੇ ਜੀਵਨ ਦੀਆਂ ਘਟਨਾਵਾਂ ਨਾਲ ਜੋੜ ਕੇ ਇੱਕ ਪੁਲ ਦਾ ਕੰਮ ਕੀਤਾ ਹੈ।
ਦੇਖੋ, ਸਾਖੀਆਂ ਤੇ ਗੁਰਵਿਲਾਸ ਨੂੰ ਤੁਸੀਂ ਇੰਜ ਸਮਝ ਸਕਦੇ ਹੋ ਜਿਵੇਂ ਸਾਡੇ ਬਜ਼ੁਰਗ ਸਾਨੂੰ ਕਹਾਣੀਆਂ ਸੁਣਾਉਂਦੇ ਸੀ। ਸਾਖੀਆਂ ਛੋਟੀਆਂ-ਛੋਟੀਆਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਹੁੰਦੀਆਂ ਨੇ, ਜਦਕਿ ਗੁਰਬਿਲਾਸ ਵਿੱਚ ਪੂਰੇ ਗੁਰੂ ਸਾਹਿਬਾਨ ਦੀ ਜੀਵਨੀ ਹੁੰਦੀ ਹੈ। ਪਰ ਦੋਵਾਂ ਦਾ ਮਕਸਦ ਇੱਕੋ ਹੀ ਹੈ, ਬਾਣੀ ਦੀਆਂ ਗਹਿਰੀਆਂ ਗੱਲਾਂ ਨੂੰ ਆਮ ਜ਼ਿੰਦਗੀ ਦੀਆਂ ਮਿਸਾਲਾਂ ਦੇ ਕੇ ਸਮਝਾਉਣਾ।
ਇੱਕ ਸਾਖੀ ਦਾ ਢਾਂਚਾ ਬੜਾ ਸਿੱਧਾ ਸਾਦਾ ਹੁੰਦਾ ਹੈ। ਪਹਿਲਾਂ ਕੋਈ ਇਤਿਹਾਸਿਕ ਘਟਨਾ ਵਾਪਰਦੀ ਹੈ, ਫਿਰ ਉਸ ਘਟਨਾ ਦੇ ਜਵਾਬ 'ਚ ਗੁਰੂ ਸਾਹਿਬ ਇੱਕ ਸ਼ਬਦ ਉਚਾਰਦੇ ਨੇ ਤੇ ਅਖੀਰ 'ਚ ਉਹ ਕਹਾਣੀ ਤੇ ਸ਼ਬਦ ਮਿਲ ਕੇ ਸਾਨੂੰ ਇੱਕ ਪੱਕਾ ਸਬਕ ਸਿਖਾ ਜਾਂਦੇ ਨੇ। ਇਹ ਇੱਕ ਤਰ੍ਹਾਂ ਨਾਲ ਬਾਣੀ ਨੂੰ ਯਾਦ ਰੱਖਣ ਦਾ ਬਹੁਤ ਹੀ ਸੋਹਣਾ ਤਰੀਕਾ ਹੈ।
ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਸਿਰਫ ਇੱਕ ਪੁਰਾਣੀ ਕਿਤਾਬ ਦਾ ਪੰਨਾ ਨਹੀਂ, ਇਹ ਸਾਡੇ ਵਿਰਸੇ ਦਾ, ਸਾਡੀ ਅਮੀਰ ਪਰੰਪਰਾ ਦਾ ਇੱਕ ਜਿਉਂਦਾ ਜਾਗਦਾ ਸਬੂਤ ਹੈ। ਇਹੋ ਜਿਹੇ ਗ੍ਰੰਥਾਂ ਨੇ ਹੀ ਸਦੀਆਂ ਤੋਂ ਬਾਣੀ ਤੇ ਇਤਿਹਾਸ ਦੇ ਰਿਸ਼ਤੇ ਨੂੰ ਸਾਡੇ ਲਈ ਸਾਂਭ ਕੇ ਰੱਖਿਆ ਹੈ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਜਿਹੜੇ ਤਿੰਨ ਵੱਖ-ਵੱਖ ਨਜ਼ਰੀਏ ਨੇ, ਇਹਨਾਂ ਨੂੰ ਇਕੱਠਾ ਕਿਵੇਂ ਕੀਤਾ ਜਾਵੇ? ਕੀ ਇਹ ਇੱਕ ਦੂਜੇ ਦੇ ਉਲਟ ਨੇ? ਜੀ ਨਹੀਂ, ਬਿਲਕੁਲ ਵੀ ਨਹੀਂ। ਅਸਲ ਵਿੱਚ ਇਹ ਤਿੰਨੋਂ ਮਿਲ ਕੇ ਹੀ ਗੁਰਬਾਣੀ ਦੀ ਇੱਕ ਮੁਕੰਮਲ ਤਸਵੀਰ ਬਣਾਉਂਦੇ ਨੇ।
ਇਸ ਨੂੰ ਤੁਸੀਂ ਇੱਕ ਟੂਲ ਕਿਟ ਵਾਂਗ ਸਮਝ ਸਕਦੇ ਹੋ। ਜਦੋਂ ਵੀ ਗੁਰਬਾਣੀ ਨੂੰ ਸਮਝਣਾ ਹੋਵੇ ਤਾਂ ਆਪਣੇ ਆਪ ਤੋਂ ਇਹ ਤਿੰਨ ਸਵਾਲ ਪੁੱਛੋ। ਇਸ ਦਾ ਹਮੇਸ਼ਾ ਰਹਿਣ ਵਾਲਾ ਸੰਦੇਸ਼ ਕੀ ਹੈ? ਇਹ ਕਿਸ ਇਤਿਹਾਸਿਕ ਸਮੇਂ ਵਿੱਚ ਉਚਾਰਿਆ ਗਿਆ ਸੀ ਅਤੇ ਇਸ ਦੇ ਨਾਲ ਕਿਹੜੀ ਸਾਖੀ ਜਾਂ ਕਹਾਣੀ ਜੁੜੀ ਹੋਈ ਹੈ? ਜਦੋਂ ਇਹਨਾਂ ਤਿੰਨਾਂ ਨੂੰ ਮਿਲਾ ਕੇ ਦੇਖਾਂਗੇ ਤਾਂ ਅਰਥ ਹੋਰ ਵੀ ਡੂੰਘੇ ਹੋ ਜਾਣਗੇ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਗੁਰਬਾਣੀ ਦਾ ਸਦੀਵੀ ਸੰਦੇਸ਼ ਇਤਿਹਾਸ ਦੇ ਵਿੱਚ ਹੀ ਪ੍ਰਗਟ ਹੋਇਆ ਸੀ ਅਤੇ ਜਿਹੜੀਆਂ ਸਾਖੀਆਂ ਨੇ, ਉਹ ਉਸੇ ਗੂੜ੍ਹੇ ਸਬੰਧ ਨੂੰ ਪੀੜ੍ਹੀ ਦਰ ਪੀੜ੍ਹੀ ਸਾਂਭਣ ਦੀ ਇੱਕ ਕੋਸ਼ਿਸ਼ ਨੇ। ਗੁਰਬਾਣੀ ਇੱਕ ਦਰਖਤ ਵਾਂਗ ਹੈ, ਜਿਸ ਦੀਆਂ ਜੜ੍ਹਾਂ ਇਤਿਹਾਸ ਵਿੱਚ ਨੇ, ਪਰ ਸ਼ਾਖਾਵਾਂ ਸਦੀਵੀ ਸੱਚ ਦੇ ਅਸਮਾਨ ਨੂੰ ਛੂੰਹਦੀਆਂ ਨੇ।
ਅਤੇ ਜਾਂਦੇ-ਜਾਂਦੇ ਇੱਕ ਸਵਾਲ ਤੁਹਾਡੇ ਸੋਚਣ ਲਈ ਛੱਡ ਜਾਂਦੇ ਹਾਂ। ਅੱਜ ਜਿਹੜੇ ਤਰੀਕੇ ਆਪਾਂ ਸਿੱਖੇ ਨੇ, ਜ਼ਰਾ ਸੋਚੋ ਜੇ ਇਹੀ ਤਰੀਕੇ ਕਿਸੇ ਵੀ ਧਰਮ ਦੇ ਗ੍ਰੰਥ ਨੂੰ ਜਾਂ ਕਿਸੇ ਵੀ ਇਤਿਹਾਸਿਕ ਲਿਖਤ ਨੂੰ ਸਮਝਣ ਲਈ ਵਰਤੇ ਜਾਣ, ਤਾਂ ਸਾਡੀ ਸਮਝ ਕਿੰਨੀ ਡੂੰਘੀ ਹੋ ਸਕਦੀ ਹੈ। ਇਸ ਤੇ ਵਿਚਾਰ ਜ਼ਰੂਰ ਕਰਿਓ।